ਸਵਾਗਤ ਹੈ ਜੀ ਤੁਹਾਡਾ SEHNA DAIRY FARM channel ਉੱਤੇ। ਅੱਜ ਅਸੀਂ ਤੁਹਾਡੇ ਲਈ ਇੱਕ ਤਾਜੀ ਸੂਈ ਵੈੜ ਸੇਲ ਲਈ ਲੈ ਕੇ ਆਏ ਹਾਂ। ਆਓ ਜੀ ਕਰਦੇ ਹਾਂ ਬਾਈ ਜੀ ਨਾਲ ਗੱਲ। ਨਾਮ ਤੇ ਐਡਰੈਸ ਬੋਲ ਦਿਓ ਜੀ।
ਨਾਮ ਮੇਰਾ ਜੰਟਾ, ਪਿੰਡ ਸਹਿਣਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਡੱਬਾ।
ਨੰਬਰ ਬੋਲ ਦਿਓ ਜੀ।
98720 42081।
ਕਿੰਨੇ ਦਿਨਾਂ ਦੀ ਸੂਈ ਵੀ ਹੈ ਜੀ?
10ਵਾਂ ਦਿਨ ਸੂਈ ਨੂੰ ਹੈ ਜੀ, ਦੂਜਾ ਸੂਆ।
ਪਿੱਛੇ ਬੱਚਾ ਕੀ ਹੈ ਜੀ?
ਬੱਚੀ ਆ ਜੀ, ਬੱਚੀ ਦਿਖਾ ਦਿਓ। ਬੱਚੀ ਬਹੁਤ ਵਧੀਆ ਪਿਆਰੀ ਬੱਚੀ, ਗੁਲਾਬੀ ਨਾਸਾਂ, ਬਹੁਤ ਚੰਗਾ ਬੱਚਾ ਮੇਰਾ।
ਥਣ ਹਵਾਨਾ ਨੇੜੇ ਤੋਂ ਚੈੱਕ ਕਰੋ ਜੀ। ਥਣ ਹਵਾਨੇ ਦੀ ਪੂਰੀ ਸੋਹਣੀ ਆ, ਮੁੱਠੀ ਵਾਲਾ ਥਣ ਲੱਗਿਆ ਵਾ, ਪੂਰੇ ਗੈਪ ਤੇ ਥਣ ਆ। 16 ਲੀਟਰ ਦੁੱਧ ਆ, ਦੁੱਧ ਵਾਧੂ ਹਜੇ। ਖੋਲ ਕੇ ਦਿਖਾ ਦਿਓ ਬਾਈ ਜੀ। ਫੇਸ ਬਿਊਟੀ ਚੈੱਕ ਕਰੋ ਜੀ ਤੇ ਤੋਰ ਚੈੱਕ ਕਰੋ ਜੀ।
ਦੁੱਧ 18-19 ਲੀਟਰ ਦੇ ਦਿਓ ਜੀ।
ਦੁੱਧ ਤਾਂ ਵਾਜੂਗੀ, ਸੂਏ ਨੂੰ ਥੋੜਾ ਟਾਈਮ ਹੋਇਆ ਨਾ ਜੀ। ਲੇਵਾ ਚੈੱਕ ਕਰੋ ਜੀ। ਮੁੱਲ ਕੀ ਕਰਦੇ ਹੋ ਜੀ?
ਮੁੱਲ 65,000 ਜੀ।
ਮਾਨਤਾਨ ਹੋ ਜੂਗਾ ਜੀ ਵਿੱਚੋਂ?
ਮਾਨਤਾਨ ਹੋ ਜੂ।
65,000 ਮੁੱਲ ਹੈ ਜੀ, ਵਿੱਚੋਂ ਮਾਨਤਾਨ ਹੋ ਜੂਗਾ। ਜੇ ਕਿਸੇ ਵੀ ਵੀਰ ਨੂੰ ਬੈੜ ਵਧੀਆ ਲੱਗੀ ਹੋਵੇ ਤਾਂ ਬਾਈ ਜੀ ਨਾਲ ਸੰਪਰਕ ਕਰ ਸਕਦਾ। ਧੰਨਵਾਦ।